ਜੈਸ਼ੀਰ ਰਾਮ ਜੀ ਗੱਲ ਤੇ ਬੜੀ ਮੰਦ ਭਾਗੀ ਆ ਪਰ ਚਲੋ ਬੰਦੇ ਨੂੰ ਬਾਰ ਬਾਰ ਰਾਣਾ ਠੀਕ ਅੱਜ ਤੋਂ ਮੇਰਾ ਖਿਆਲ ਆ 7-8 ਮਹੀਨੇ ਪਹਿਲਾਂ ਦੀ ਗੱਲ ਆ ਰਿਟਾਇਰਡ ਪੁਲਿਸ ਅਫਸਰ ਅਨਿਲ ਸ਼ਰਮਾ ਜੀ ਅਸ਼ਵਨੀ ਜੀ ਪੰਜਸਾ ਰਿਟਾਇਰ ਪੁਲਿਸ ਅਫਸਰ ਆਏ ਕਹਿੰਦੇ ਜੀ ਇੱਥੇ ਗਉਆਂ ਦਾ ਨਾ ਮੈਂ ਕੀ ਕੋ ਕਾਰਨਾ ਹੀ ਤੁਰ ਗਿਆਣੇ ਲੱਗੇ ਆ ਤਰ ਬੜਾ ਵਧੀਆ ਚੱਲਦਾ ਨੰਗੀ ਦਾ ਬਾਰੋਠੀ ਕਹਿੰਦੇ ਜੀ ਇੱਥੇ ਨਾ ਗਉਆਂ ਦਾ ਰਖ ਰਗਵਾ ਠੀਕ ਨਹੀਂ ਤੇ ਅਸੀਂ ਰਿਟਾਇਰ ਹੋ ਗਿਆ ਅਸੀਂ ਵੇਖਾਂ ਨਾ ਬਹੁਤ ਵਧੀਆ ਉਹਨਾਂ ਨੇ ਆ ਕੇ ਇੱਥੇ ਕੱਲ ਦੁਪਹਿਰ ਦੀ ਗੱਲ ਆ ਅਨਿਲ ਸ਼ਰਮਾ ਜੀ ਦੇ ਨੰਬਰ ਤੋਂ ਹੀ ਫੋਨ ਆਇਆ ਪਰ ਮੈਨੂੰ ਹੀ ਪਤਾ ਉਹ ਕਿਸੇ ਛੋਟੀ ਉਹਨਾਂ ਦੀ ਵਾਈਫ ਨੇ ਕਿਹਾ ਕਿ 3 ਦਿਨ ਹੋ ਗਿਆ 2 ਦਿਨ ਗਵਾਂ ਨੂੰ ਪੱਠੇ ਨਹੀਂ ਪਈ ਮੈਗਾ ਬੜੀ ਮਾੜੀ ਗੱਲ ਆ ਪ੍ਰਸ਼ਾਸਨ ਨੂੰ ਪੁੱਛਿਆ ਪ੍ਰਸ਼ਾਸਨ ਕਹਿੰਦਾ ਅਫਸਰਾਂ ਨੇ ਉਸੇਲੇ ਰਤੀ ਏਸੀਬੀ ਸੈਂਟਰ ਨਗਾ ਨਹੀਂ ਜੀ ਪੱਠੇ ਪੈ ਗਿਆ ਲੇਬਰ ਲਾ ਉਹ ਹੀ ਹੁੰਦੇ ਖੰਡਾਏ ਸਾਰੀ ਵਾਰ ਲਗਭਗ ਚੱਲਦਾ ਵੈਸੇ ਹੀ ਕੰਮ ਪੱਠੇ ਪੈ ਰਹੇ ਜਿਹੜਾ 1 2 ਦਿਨ ਪਿੱਛੇ ਗਿਆ ਉਹਦੇ ਬਾਰੇ ਤੇ ਪਤਾ ਨਹੀਂ ਕਿ ਉਹ ਜ਼ਿਲ੍ਹੇ ਦੂਜਿਆਂ ਨੂੰ ਪੁੱਛਿਆ ਉਹ ਵੀ ਕਹਿੰਦੇ ਸੀ ਪਾਰ ਰਹੇ ਹੂੰ ਜ਼ਿਲ੍ਹੇ ਆ ਗਿਆ ਵੇਖਿਆ ਤੇ ਸਾਡਾ ਤੇ ਮਕਸਦ ਹੈਗਾ ਗਊਆਂ ਭੁੱਖੀਆਂ ਨਹੀਂ ਰਹਿਣੀਆਂ ਚਾਹੀਦੀ ਉਹ ਤੁਹਾਡੇ ਸਾਹਮਣੇ ਆਪਿਆ ਸਮੂਥਲੀ ਚੱਲਦਾ ਪਿਆ ਬੰਦਾ ਇਨਾ ਇਸ ਤੋਂ ਲਾਭ ਹੋ ਰਹੇ ਤੇ ਗੁਣਾ ਕੰਮ ਚੱਲਦਾ ਪਿਆ ਸਿਰਫ ਜਗਾ ਜੁਗਾ ਦੀ ਕੋਈ ਰੋਲਾ ਪਿਆ ਰਿਹਾ ਸੀਗਾ ਉਹ ਤਾਂ ਪਰ ਮੰਦਰ ਨੂੰ ਲੈ ਕੇ ਪਰਬੰਧਕ ਨੂੰ ਲੈ ਕੇ ਤੋਂ ਕੋਈ ਨਹੀਂ ਉਹ ਵੀ ਸੁਣੋ ਉਹ ਵੀ ਇਹਨਾਂ ਜੋ ਹੈ ਉਹ ਵੀ ਸੇਵਾ ਕਰਨੀ ਚਾਹੁੰਦੇ ਆ ਵੀ ਕਰਨਾ ਚਾਹੁੰਦੇ ਰੋਲਾ ਹੁੰਦਾ ਕੋਈ ਇੰਡਸਟਰੀ ਦਾ ਹੋਵੇ ਕੋਈ ਦੁਕਾਨਾਂ ਦਾ ਹੋਵੇ ਉਹ ਵੀ ਸੇਵਾ ਕਰਨੀ ਚਾਹੁੰਦੇ ਆ ਵੀ ਸੇਵਾ ਕਰਨੀ ਚਾਹੁੰਦੇ ਆ ਉਹ ਬੈ ਕੇ ਆਪੇ ਇਹਨਾਂ ਦਾ ਜੋ ਹੋਏਗਾ ਉਹ ਇਹੀ ਦੀ ਉਹ ਪ੍ਰਸ਼ਾਸਨ ਨੂੰ ਕਹਿਤਾ ਇੱਕ ਭਾਈ ਸਾਹਿਬ ਨੇ ਵਿੱਚ ਹੋ ਗਿਆ ਸਾਡਾ ਕੋਰਟ 'ਚ ਮਸਲਾ ਗੱਲ ਨੂੰ ਤਾਂ ਠੀਕ ਆ ਪ੍ਰਸ਼ਾਸਨ ਨੂੰ ਕਿਹਾ ਕਾਗਜ਼ ਹੀ ਵੇਖ ਲਓ ਜਿਹਦੇ ਕਾਗਜ਼ ਸਹੀ ਆ ਉਹਨੂੰ ਬਿਠਾ ਦਿਓ ਕਿਉਂਕਿ ਜਿਲੇ ਕੋਰਟ ਦੇ ਮਸਲੇ ਆਿੰਦਾ ਫਿਰ ਸਾਡਾ ਤੁਹਾਡਾ ਕੰਮ ਹੋ ਗਿਆ ਜਾਂਦਾ ਸਾਡਾ ਤੇ ਇਹ ਨਾ ਹੈਗਾ ਸੀ ਕਿ ਤਿੰਨ ਦਿਨਾਂ ਤੋਂ ਉਹਨਾਂ ਨੇ ਕਿਹਾ ਗੋਮਣੇ ਪੱਠੇ ਨਹੀਂ ਖਾਦੇ ਸ਼ਹਿਰ ਦੇ ਲੋਕਾਂ ਉਹ ਜਿਲੇ ਆ ਕੇ ਵੇਖਿਆ ਉਹ ਲੇਬਰ ਪਾ ਰਹੀ ਆ ਕੰਮ ਚੱਲ ਰਿਹਾ ਜਿਹੜੀ ਤੁਸੀਂ ਗੱਲ ਕਹੀ ਆ ਉਹ ਪ੍ਰਸ਼ਾਸਨ ਆਪੇ ਵੇਖ ਲਗਾ ਕਿ ਤੇ ਕਾਗਜ਼ਾਂ ਕੀ ਗਾਉ ਨੂੰ ਬਿਠਾ ਦੇ ਮੈਂ ਜਗਵਿੰਦਰ ਸਿੰਘ ਜੱਜ ਗਉਂ ਖਾਲਾ ਗਾਇਤ ਸਮਤੀ ਦਾ ਜਰਨਲ ਸੈਕਟਰੀ ਹੈ ਬਾਬੇ ਪੌੜੇ ਵਾਲਾ ਦਾ ਅੰਮ੍ਰਿਤਸਰ ਇੱਥੇ ਸਾਡੀ ਇਹ ਗਉਂ ਜਿਹੜੀ ਥਵਾ ਸੰਤੀ ਹੈਗੀ ਹੈ ਨਾ ਇਹ 2002 ਤੋਂ ਚੱਲ ਰਹੀ ਹੈ ਸਾਡੀ 22 ਸਾਲ ਅੱਜ ਹੋ ਗਏ ਆ ਸਾਡੇ ਸਾਡਾ ਇੱਥੇ ਹੀ ਕਬਜ਼ਾ ਹੈ ਪ੍ਰਧਾਨ ਕਈ ਆਏ ਕਈ ਗਏ ਲੇਕਿਨ ਇਹ ਕਹਿੰਦਾ ਮਾੜਾ ਜਿਹੜਾ ਡਿਸਪਿਊਟ ਹੈਗਾ ਇਹ ਸਾਰਾ ਤਿੰਨਾਂ ਮਹੀਨਿਆਂ ਤੋਂ ਇਹਨਾਂ ਨੇ ਆ ਗਿਆ ਨਾ ਕਦੀ ਆਗੇ ਕਦੀ ਚਲੇਗੇ ਲੇਕਿਨ ਸਾਨੂੰ ਸਟੇ ਜਦੋਂ ਆਣਾ ਕੋਟ ਵੱਲੋਂ ਮਿਲਿਆ ਦਾ ਕੋਟ ਦਾ ਸੀ ਪੁਲਿਸ ਨੂੰ ਆਖਿਆ ਪੁਲਿਸ ਨੇ ਸਾਡਾ ਆਗੇ ਤੇ ਮਤਲਬ ਕਹਿੰਦਾ ਮਤਲਬ ਨਾਲ ਆਏ ਆ ਤੇ ਸਾਨੂੰ ਕਬਜ਼ਾ ਦੁਆਉਣ ਵਾਸਤੇ ਕੋ ਸਟੇ ਸਾਡੇ ਕੋਲ ਹੈਗਾ ਕਬਜ਼ਾ ਕੌਣ ਕਰ ਰਹੇ ਦਿਆ ਸੀਗਾ ਕਿਉਂਕਿ ਭਾਈ ਰਾਹੁਲ ਮੱਟੀ ਹੋਣੀ ਹੈ ਜੀ ਹੋਰ ਕੌਣ ਹੈ ਰਾਹੁਲ ਮੱਟੀ ਰਾਹੁਲ ਮੱਤੂ ਅੱਛਾ ਜੀ ਉਹ ਅੱਜ ਕੱਪ ਚ ਲੈਣਾ ਹੈ ਹਾਂਜੀ ਹਾਂਜੀ ਤੁਹਾਡੇ ਕੋ ਸਟੇ ਹੈ ਹਾਂਜੀ ਸਟੇ ਹੈ ਜੀ ਤਾਰਾਂ ਕੀ ਇਹ ਲਗਾਤਾਰ ਪਿਛਲੇ ਸਮੇਂ ਤੋਂ ਜੇ ਗੱਲ ਕਰੀਏ 7-8 ਮਹੀਨੇ ਤੋਂ ਇਸ ਚੀਜ਼ ਨੂੰ ਲੈ ਕੇ ਦੋਵੇਂ ਪੱਖ ਜਿਹੜੇ ਕੀ ਆਮੋ ਸਾਹਮਣੇ ਹੋ ਜਾਂਦੇ ਨੇ ਉਹ ਕਹਿੰਦੇ ਅਸੀਂ ਇਥੋਂ ਦੀ ਸੇਵਾ ਕਰਨੀ ਤੇ ਤੁਸੀਂ ਕਹਿੰਦੇ ਅਸੀਂ ਸੇਵਾ ਕਰਨੀ ਸੇਵਾ ਅਸੀਂ ਕਿਸੇ ਨੂੰ ਨਾ ਹੀ ਨਹੀਂ ਕਰਦੇ ਜੀ ਸੇਵਾ ਕੋਈ ਕਰੇ ਲੇਕਿਨ ਕਹਿੰਦਾ ਮਤਲਬ ਪ੍ਰਬੰਧਕ ਪ੍ਰਬੰਧਕ ਉਹਨੂੰ ਨਵੀਂ ਬਣਾਤੇ ਉਹਨੂੰ ਸੁਸਾਇਟੀ ਨਾਵੀਂ ਸੁਸਾਇਟੀ ਬਣੀ ਨਹੀਂ ਸਕਦੀ ਕਹਿੰਦਾ ਮਤਲਬ ਉਹ ਆ ਤਿੰਨਾਂ 4 ਮਹੀਨਿਆਂ ਤੋਂ ਬਣਾ ਕੇ ਅਸੀਂ ਸੁਸਾਇਟੀ ਹੈ ਜੀ ਅਸੀਂ ਪ੍ਰਧਾਨ ਹੈ ਜੀ ਅਸੀਂ ਪ੍ਰਧਾਨ ਲੇਕਿਨ ਆਲਰੇਡੀ ਮਤਲਬ ਸਾਡੇ ਨੀਲ ਚਰਮਾ ਜੀ ਹੈਗੇ ਹੀ ਪ੍ਰਧਾਨ ਉਹਨਾਂ ਨੂੰ ਪੁਲਿਸ ਦੇ ਪਰਮਾਨੰਦੇ ਜਿਹੜੇ ਰਟਾਇਰ ਸੀਗੇ ਇਨਸਪੈਕਟਰ ਸੀਗੇ ਉਹਨਾਂ ਨੂੰ ਚਲੋ ਸਜ਼ਾ ਹੋ ਗਈ ਮਹਿਕ ਮੇਲੋ ਤੇ ਉਹਨਾਂ ਦੇ ਬਿਹਾਵ ਦੇ ਉੱਤੇ ਉਹ ਉਹਨਾਂ ਨੇ ਬਾਅਦ ਗਏ ਆ ਤੇ ਬਾਅਦ ਇਹਨਾਂ ਨੇ ਫੇਰ ਆਪ ਤੇ ਹੋ ਗਿਆ ਆਗੇ ਫੇਰ ਕਬਜ਼ਾ ਕਰ ਲਿਆ ਅੱਛਾ ਇਹ ਗੱਲ ਆ ਹੋਰ ਕੋਈ ਗੱਲ ਨਹੀਂ ਹਾਂਜੀ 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 ਪੁਲਿਸ ਪ੍ਰਸ਼ਾਸਨ ਦੇ ਨਾਲ ਆਏ ਪੁਲਿਸ ਹਾਂਜੀ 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 ਪੁਲਿਸ ਪ੍ਰਸ਼ਾਸਨ ਦੇ ਨਾਲ ਹੀ ਆਏ ਆ ਜੀ ਉਹਨਾਂ ਨੇ ਕਬਜ਼ਾ ਜਮਾਨਾ ਸਾਨੂੰ ਸਟੇਜ ਹੋ ਹੈਗਾ ਸਾਡੇ ਕੋਲ ਉਹਨਾਂ ਨੇ ਕਬਜ਼ਾ ਇਹ ਥੋਂ ਦਾ ਮਸਲਾ ਇਸ ਤਰ੍ਹਾਂ ਆ ਜੀ ਵੇਖੋ ਚਲੋ ਇਹ ਵੀ ਸੇਵਾ ਭਾਵਨਾ ਆਪਣਾ ਕੰਮ ਕਰ ਰਹੀ ਸੀ ਚਲੋ ਅਸੀਂ ਕਹਿੰਦੇ ਬਹੁਤ ਪ੍ਰਾਨੀਆਂ ਲੱਗੇ ਰਹੇ ਆ ਓਕੇ ਇਹਨਾਂ ਨੇ ਕੀ ਕੀਤਾ ਇਸ ਮੁੰਡੇ ਨੇ ਰਾਹੁਲ ਮਟੂਨੇ ਇਹ ਤੋਂ ਪਹਿਲਾਂ ਅਜ ਤੋਂ 4-5 ਮਹੀਨੇ ਪਹਿਲਾਂ ਵੀ ਇਹਦੇ ਸੇਵਾ ਕਰ ਰਿਹਾ ਸੀ ਬੜੀ ਵਧੀਆ ਤਰੀਕੇ ਨਾਲ ਸੇਵਾ ਕਰ ਰਹੀ ਲੋਕ ਇਹਦੇ ਸਾਧਨ ਨਾਲ ਜੁੜੇ ਹੋਏ ਸੀ ਇਹਨਾਂ ਨੇ ਕੀ ਕੀਤਾ ਉਹ ਚਲੋ ਮਣੀ ਮੇ ਦੀ ਯਾਤਰਾ ਤੇ ਗਿਆ ਪਿੱਛੇ ਇਹਨਾਂ ਨੇ ਸੇਵ ਵਗੈਰਾ ਲਿੱਤਾ ਹੋਇਆ ਚਲੋ ਜੋ ਵੀ ਕੀਤਾ ਚਲੋ ਅਸੀਂ ਮੰਨ ਕੇ ਅਸੀਂ ਪਿੱਛੇ ਹਟ ਗਏ ਚਲੋ ਉਸ ਤੋਂ ਬਾਅਦ ਅਸੀਂ ਇਹਨਾਂ ਦਾ ਸੇਹ ਤੜਾ ਦਿੱਤਾ ਗਿਆ ਠੀਕ ਹੈ ਜੀ ਸੇਹ ਤੜਾ ਦਿੱਤਾ ਗਿਆ ਉਸ ਤੋਂ ਬਾਅਦ ਜੋ ਇਹਨਾਂ ਨੇ ਪ੍ਰਧਾਨ ਬਣਾਇਆ ਗਿਆ ਸੀ ਨੀਲ ਸ਼ਰਮਾ ਠੀਕ ਆ ਉਸ ਬੰਦੇ ਦੇ ਡਰਗ ਵਾਲਿਆਂ ਨਾਲ ਲਿੰਕ ਸੀ ਠੀਕ ਆ ਜੀ 2000 ਪਰਚਾ ਦਾ ਚੱਲਦਾ ਪਿਆ ਸੀ ਜੋ ਕਿ ਇਹਨੇ ਡਰਗ ਦੇ ਵਾਲੇ ਮਤਲਬ ਬੰਦੇ ਫੜੇ ਸੀ ਜੋ ਮਤਲਬ ਡਰਗ ਵੇਚਦੇ ਸੀ ਠੀਕ ਆ ਜੀ ਚਟਾ ਵੇਚਦੇ ਸੀ ਉਹਨਾਂ ਨਾਲ ਮਿਲ ਕੇ ਇਹਨੇ ਕੀ ਕੀਤਾ ਸੀ ਉਹਨਾਂ ਨੂੰ ਸਜ਼ਾ ਮਤਲਬ ਦਵਾਉਣ ਦੀ بجائے ਇਹਨੇ ਕੀ ਕੀਤਾ ਸੀ ਇਹਨੇ ਮਤਲਬ ਬੰਦੇ ਛੱਡ ਦੇ ਸੀ ਠੀਕ ਆ ਜੀ ਤੇ ਹੁਣ ਇਹਨੂੰ 4 ਸਾਲ ਦੀ ਇਹਨਾਂ ਦੇ ਪ੍ਰਧਾਨ ਨੂੰ ਜੋ ਮੌਜੂਦਾ ਪ੍ਰਧਾਨ ਸੀ ਇਹਨਾਂ ਨੀਲ ਸ਼ਰਮਾ ਨੂੰ 4 ਸਾਲ ਦੀ ਸਜ਼ਾ ਕੋਰਟ ਦੇ ਸੁਣਾ ਦਿੱਤੀ ਗਈ ਆ ਠੀਕ ਆ ਜੀ ਉਹਨੂੰ ਪਟਿਆਲਾ ਜ਼ਿਲ੍ਹੇ ਚ ਭੇਜ ਦਿੱਤਾ ਗਿਆ ਤਾਂ ਤੁਸੀਂ ਆਪ ਹੀ ਵੇਖ ਸਕਦੇ ਹੋ ਵੀ ਕਿੰਨੇ ਕੁ ਸੱਚੇ ਸੁੱਚੇ ਬੰਦੇ ਆ ਵੀ ਜਿਹੜੇ ਇਹੋ ਜਿਹੇ ਬੰਦੇ ਨੂੰ ਨਾਂ ਲਾ ਕੇ ਪ੍ਰਧਾਨੀਆ ਦਿੰਦੇ ਪਏ ਆ ਠੀਕ ਆ ਜੀ ਹੁਣ ਤੇ ਤੁਸੀਂ ਵੀ ਜਾਣਦੇ ਕਿ ਸਾਨੂੰ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ ਅੱਗੇ ਹੋ ਕੇ ਸੇਵਾ ਕਰਨੀ ਚਾਹੀਦੀ ਇਹ ਲੋਕਾਂ ਨੇ ਸਾਰੀ ਜ਼ਿੰਦਗੀ ਆਪਣੇ ਘਰ ਭਰੇ ਆ ਤੁਸੀਂ ਹੁਣ ਅਹੀ ਮੇਰੀ ਅੱਜ 42 ਸਾਲ ਦੀ ਉਮਰ ਹੋ ਗਈ ਠੀਕ ਆ ਜੀ ਛੋਟੇ ਹੁੰਦੇ ਤੋਂ ਲੈ ਕੇ ਹੁਣ ਤੱਕ ਵੀ ਵੇਖਦੇ ਪਿਓ ਕਿੰਨਾ ਕੁ ਸੁਧਾਰ ਇੱਥੇ ਹੋਇਆ ਤੁਸੀਂ ਵੇਖਦੇ ਪਿਓ ਠੀਕ ਆ ਇੱਥੇ ਆਣ ਦੇ ਬਾਅਦ ਹੋਇਆ 2 ਹਫ਼ਤੇ ਹੋ ਗਏ ਆਿਆਂ ਨੂੰ ਤਾਂ ਤੁਸੀਂ ਸਾਰੀਆਂ ਸਰਚ ਲਾਈਟਾਂ ਇੱਥੇ ਲੱਗੀਆਂ ਵਾ ਰਾਤ ਨੂੰ ਆ ਕੇ ਵੇਖਿਓ ਸਭ ਜਗਦੀਆਂ ਵਾ ਅਸ਼ਾਜੀ ਸਵਾਲ ਤਾਂ ਇਹ ਨਾ ਇੱਕੋ ਜਗ੍ਹਾ ਤੇ ਦੋ ਟਰਸਟ ਕਿਸੇ ਤਰ੍ਹਾਂ ਹੋ ਸਕਦੇ ਹਾਂਜੀ ਮੈਂ ਤੁਹਾਨੂੰ ਦੱਸਦਾ ਦੋ ਟਰਸਟ ਇੱਕ ਮਿੰਟ ਮੈਂ ਤੁਹਾਨੂੰ ਦੱਸਣ ਲੱਗਾ ਦੋ ਟਰਸਟ ਕਿਸ ਤਰ੍ਹਾਂ ਹੋ ਸਕਦੇ ਹੁਣ ਸੇਵਾ ਦੇ ਹਰ ਕੋਈ ਕਰ ਸਕਦਾ ਬੰਦਾ ਠੀਕ ਆ ਜਦੋਂ ਆਪਾਂ ਵੇਖੋ ਨਾ ਵੀ ਇੱਥੇ ਗਲਤ ਕੰਮ ਹੁੰਦਾ ਪਿਆ ਗਲਤ ਕੰਮ ਦੀ ਕੋਈ ਤੇ ਆਵਾਜ਼ ਉਠਾਊਗਾ ਜੇ ਆਪਾਂ ਆਵਾਜ਼ ਹੀ ਨਾ ਚੁੱਕਾਂਗੇ ਤਾਂ ਫਿਰ ਕਾਹਦਾ ਕੰਮ ਆ ਇੱਥੇ ਪਰ ਬਾਅਦ ਤੁਸੀਂ ਆਪਣੇ ਹੱਥ ਲੈ ਲਿਆ ਲੱਲਿਆ ਹਾਂਜੀ ਕਬਜ਼ਾ ਸਾਡੇ ਕੋਲ ਟਰਸਟ ਸਾਡੀ ਇਹ ਕਮੇਟੀ ਆ ਹਾਂਜੀ ਹੁਣ ਹਾਂਜੀ ਜਿਹੜਾ ਮੌਕੇ ਤੇ ਆਏ ਨੇ ਸੇ ਲੈ ਕੇ ਪ੍ਰਸ਼ਾਸਨ ਪ੍ਰਸ਼ਾਸਨ ਜਿਹੜਾ ਆਇਆ ਹੈ ਲੈ ਕੇ ਐਸਐਚਓ ਕੀ ਕਰਦਾ ਪਿਆ ਸ਼ਮਿੰਦਰ ਸਿੰਘ ਲੋਰੀਗੇਟ ਡਿਵੀਜ਼ਨ ਵਾਲਾ ਐਸਐਚਓ ਇਹ ਕੋਰਟ ਦੇ ਮਾਮਲੇ ਦਖਲ ਨਹੀਂ ਦੇ ਸਕਦਾ ਨਾ ਕੋਈ ਇਹ ਕਬਜ਼ਾ ਛੜਾ ਸਕਦਾ ਇਹ ਤੁਸੀਂ ਵੀ ਜਾਣਦੇ ਹੋ ਇਹ ਇਹਨਾਂ ਕੋ ਪੈਸੇ ਲੈ ਕੇ ਆਇਆ ਵਾ ਠੀਕ ਆ ਜਾਂ ਮੈਨੂੰ ਨਹੀਂ ਪਤਾ ਕਿਸ ਕਾਰਨ ਆਇਆ ਵਾ ਕਿਸ ਪ੍ਰੈਸ਼ਰ ਕਰਕੇ ਆਇਆ ਵਾ ਨਹੀਂ ਤੇ ਐਸ ਐਚਓ ਜਾਂ ਪੁਲਿਸ ਕੋਈ ਇੱਥੇ ਦਖਲਅੰਦਾਜ਼ੀ ਨਹੀਂ ਦੇ ਸਕਦੀ ਪਰ ਉਹ ਕੋਰ ਕੋਰ ਨੇ ਕਿਹਾ ਖਾਲੀ ਗਰਾਉਂਡ ਨੂੰ ਜਾਣਾ ਕੋ ਦਿਖਾ ਦੇਣ ਸਾਨੂੰ ਵੀ ਕੋਰ ਦੇ ਨਾਲ ਨੂੰ ਦਿੱਤਾ ਵਾ ਕੋਈ ਯਾਰੀ ਕੀਤਾ ਉਹ ਕੰਮ ਕੀਤਾ ਕੋਈ ਹਾਂਜੀ ਖਾਲੀ ਕਰਾ ਸਕਦੇ ਆ ਤੇ ਹੁਣ ਜੇ ਪ੍ਰਸ਼ਾਸਨ ਆਇਆ ਵਾ ਤੁਸੀਂ ਹੁਣ ਇੱਥੋਂ ਕੱਢਿਆ ਛੱਡ ਨਾ ਹੀ ਬਿਲਕੁਲ ਨਹੀਂ ਛੱਡਣਾ ਅਸੀਂ ਆਈ ਕਿਉਂ ਛੱਡਿਆ ਕਰਦੇ ਹਾਂ ਹਾਂਜੀ ਇੱਥੇ ਅਸੀਂ ਬਿਲਕੁਲ ਇੱਥੇ ਰਵਾਂਗੇ ਆਈ ਕਬਜ਼ਾ ਬਿਲਕੁਲ ਨਹੀਂ ਛੱਡਣਾ ਕੋਰ ਵਿੱਚ ਕਬਜ਼ਾ ਸ਼ੋਅ ਹੈ ਜੀ ਕੋਰ ਵਿੱਚ ਮਾਨਯੋਗ ਮੈਂ ਪ੍ਰੈਜ਼ੀਡੈਂਟ ਹਾਂ ਗਾਉਂ ਸਮਿਤੀ ਗਾਉਂ ਰੱਖਿਆ ਟਰੱਸਟ ਦਾ ਹੀ ਹਾਂਜੀ ਸਾਡਾ ਕੋਡ ਵਿੱਚ ਕਬਜ਼ਾ ਹੈਗਾ ਜੀ ਜੱਜ ਸਾਹਿਬ ਮਾਨਯੋਗ ਜੱਜ ਸਾਹਿਬ ਨੂੰ ਵੀ ਪਤਾ ਹੈ ਕਿ ਇਸ ਟਾਈਮ ਇਹ ਟ੍ਰਸਟ ਗਊ ਰੱਖਿਆ ਟ੍ਰਸਟ ਉਹ ਚਲਾ ਰਹੀ ਹੈ ਜੀ ਤੇ ਇਹ ਇਹਨਾਂ ਕੋਲ ਆਰਡਰ ਆ ਹੈਗੇ ਆ ਕਿ ਸਾਡੇ ਕੋਲ ਖਾਲੀ ਕਰਾਉਣ ਦੇ ਤੁਹਾਨੂੰ ਵਿਖਾ ਦੇਣਾ ਬਾਜੀ ਖਾਲੀ ਕਰ ਦੇਣੇ ਜੀ ਪਰ ਪ੍ਰਸ਼ਾਸਨ ਤੁਹਾਨੂੰ ਲਗਾਤਾਰ ਆ ਕੇ ਕਹਿ ਰਿਹਾ ਵੀ ਤੁਸੀਂ ਬਾਹਰ ਜਾਓ ਲਗਾਤਾਰ ਕੋਈ ਨਹੀਂ ਕਹਿ ਰਿਹਾ ਪ੍ਰਸ਼ਾਸਨ ਨੂੰ ਕੋਈ ਪ੍ਰੈਸ਼ਰ ਆ ਕੋਈ ਰਾਜਨੀਤਿਕ ਪ੍ਰੈਸ਼ਰ ਆ ਇਹ ਤੁਹਾਡੇ ਕੋਲ ਕੋਈ ਕਾਗਜ਼ ਹੈਗੇ ਤੁਸੀਂ ਪ੍ਰਸ਼ਾਸਨ ਨੂੰ ਕਿਉਂ ਨਹੀਂ ਦਿਖਾ ਰਹੇ ਸਾਡੇ ਕੋਲ ਟ੍ਰਸਟ ਹੈ ਪ੍ਰਸ਼ਾਸਨ ਨੂੰ ਪਤਾ ਕਿ ਇਹ ਮਾਤਾਵਾਸੀ ਪ੍ਰਸ਼ਾਸਨ ਨੇ ਤੁਹਾਨੂੰ ਇੰਨੀ ਦੇਰ ਦਾ ਇਹਨਾਂ ਨੇ ਬੰਨ੍ਹ ਦੇਣਾ ਜੀ ਇੱਥੇ ਹੁਣ ਇਹਨਾਂ ਨੂੰ ਪਤਾ ਕੋਣ ਕੇ ਚੱਲ ਰਿਹਾ ਸਾਡੇ ਕੋ ਪਰੂਫ ਆ ਬਗੈਦਾ ਅਸੀਂ ਬੈਠਿਆਂ ਦੇ ਵੇਖੋ ਪ੍ਰਸ਼ਾਸਨ ਤੋਂ ਲਗਾਤਾਰ ਕਹਿ ਰਹੇ ਤੁਸੀਂ ਬਾਹਰ ਨਿਕਲੋ ਹੁਣ ਇੱਥੇ ਤੁਸੀਂ ਮੌਕੇ ਤੇ ਰੋਕ ਇਹ ਧੱਕਾ ਕਰ ਰਹੇ ਸਾਰਾ ਧੱਕਾ ਕਰ ਰਹੇ ਆ ਪਰ ਅਸੀਂ ਇਹਦਾ ਧੱਕਾ ਸਹਿਣ ਨਹੀਂ ਦੇਣਾ ਨਾ ਇਥੋਂ ਬਾਹਰ ਜਾ ਵੀ ਦੇਖ ਵੀ ਸਕਦੇ ਕਿ ਇਹਨਾਂ ਨੇ ਹਾਂਜੀ ਇੱਥੇ ਹੀ ਹੈ ਅੱਛਾ ਇਹਦਾ ਖਾਮਿਆਜਾ ਫਿਰ ਜਾਨਵਰਾਂ ਨੂੰ ਭੁਗਤਣਾ ਪੈ ਰਿਹਾ ਨਹੀਂ ਜਾਨਵਰ ਨੂੰ ਕੋਈ ਨਹੀਂ ਭੁਗਤਣਾ ਪੈ ਰਿਹਾ ਕੋਈ ਚੈੱਕ ਕਰ ਲਓ ਜਾਨਵਰ ਵੀ ਇੱਥੇ ਦੁਖੀ ਹੋਵੇ ਦੁਖੀ ਨਹੀਂ ਤੁਸੀਂ ਆਪ ਆ ਕੇ ਦੇਖੋ ਮੇਰੀ ਆਪਣੇ ਸੰਜੇ ਗਰਗ ਜੀ ਨਾਲ ਵੀ ਗੱਲ ਹੋਈ ਮੈਨੂੰ ਉਹਨਾਂ ਦਾ ਬੁੱਧਵਾਰ ਫੋਨ ਉਹਨਾਂ ਨੂੰ WhatsApp ਤੇ ਮੈਂ ਵੀਡੀਓ ਭੇਜਿਆ ਮੈਂ ਕਿਹਾ ਭਾਈ ਇੱਥੇ ਸਭ ਕੁਝ ਵਧੀਆ ਚੱਲਦਾ ਪਿਆ ਇਹੋ ਜੀ ਕੋਈ ਗੱਲ ਨਹੀਂ ਮੈਂ ਕਿਹਾ ਇਹ ਗਲਤ ਭਾਵਨਾ ਪਿਲਾ ਰਹੇ ਆ ਆਹ ਵੇਖੋ ਜੀ ਸੰਜੇ ਗਰਗ ਜੀ ਆਹ ਵੇਖੋ ਜੀ ਖੁਰਲੀਆਂ ਭਰੀਆਂ ਪੀਆਂ ਲੋਕੀ ਬੁੱਧਵਾਰ ਦੀ ਜੀ ਜਦੋਂ ਇਹਨਾਂ ਨੇ ਰੋਲਾ ਪਾਇਆ ਜਾਣ ਬੋਝ ਕੇ ਕਰ ਰਹੇ ਪਏ ਆ ਹਾਂ ਜੀ ਤੂਲ ਕਿਉਂ ਦਿੱਤਾ ਜਾ ਰਿਹਾ ਇਸ ਮਾਮਲੇ ਨੂੰ ਤੂਲ ਕਿਉਂ ਦਿੱਤਾ ਜਾ ਰਿਹਾ ਮੇਰਾ ਮਕਸਦ ਹੈ ਸੇਵਾ ਕਰਨਾ ਸੇਵਾ ਕਰਨਾ ਬਿਲਕੁਲ ਹੁਣ ਮੇਰੀ ਗੱਲ ਸੁਣੋ ਹਾਂ ਹੁਣ ਮੇਰੀ ਗੱਲ ਸੁਣੋ ਸੋ ਮੇਰੀ ਬੇਨਤੀ ਸੁਣੋ ਅਸੀਂ ਸੇਵਾ ਭਾਵਨਾ ਜੋੜੇ ਆ 20 ਸਾਲਾਂ 'ਚ ਇਹਨਾਂ ਦੇ account 'ਚ ਕਿੰਨਾ show ਕੀਤਾ ਗਿਆ ਪੈਸਾ 9 ਲੱਖ ਰੁਪਇਆ ਜਿਹੜਾ ਕਿ ਇਸ ਮੁੰਡੇ ਨੇ 4 ਮਹੀਨਿਆਂ 'ਚ 7 ਲੱਖ ਰੁਪਇਆ ਕਰਕੇ ਦਿੱਤਾ ਤਾਂ ਫੇਰ ਵੇਖੋ ਕਰੋੜਾਂ ਅਰਬਾਂ ਬਿਆਖ ਖਾ ਗਏ ਆ ਇਹ ਕਿੰਨੇ ਵੱਡੇ ਪੱਦਰ ਤੇ ਇਹਨਾਂ ਨੇ ਕਰਾਪਸ਼ਨ ਕੀਤੀ ਆ ਕੀਤੀ ਆ ਕਿ ਮੈਂ ਸਾਲਾਂ ਮਹੀਨਿਆਂ ਦੇ ਵਿੱਚ 7 ਲੱਖ ਰੁਪਏ ਜੋੜ ਕੇ ਦਿੱਤਾ ਤੇ ਉਹਨੇ 20 ਸਾਲਾਂ ਵਿੱਚ 9 ਲੱਖ ਰੁਪਏ ਜੋੜੇ ਇੱਥੇ ਗਊ ਕਿੰਨੇ ਨੇ ਗਊ ਜੇ ਇਹ ਟੋਟਲ ਇਹਨਾਂ ਨੂੰ ਤੁਸੀਂ ਪੁੱਛਿਓ ਕਿੰਨੇ ਆ ਮੈਂ ਤੁਹਾਨੂੰ ਦੱਸ ਦਿੰਦਾ 326 ਡੰਗਰ ਜੇ ਇਹਨਾਂ ਨੂੰ ਕਦੀ ਪੁੱਛੇ ਤਾਂ ਮੈਂਬਰ ਨੂੰ ਪੁੱਛ ਦੋਗੇ ਇੱਥੇ ਡੰਗਰ ਕਿੰਨੇ ਆ ਤੁਹਾਨੂੰ ਦੱਸ ਦੇਣਗੇ ਫੇਰ ਮੈਨੂੰ ਨੀਵੀਂ ਥਾਂ ਭਾ ਲਿਓ ਘੱਡੇ ਨੇ ਜਾਂ ਵਧੇ ਨੇ ਇਹ ਘੱਡੇ ਆ ਭਾਜੀ ਇਹਨਾਂ ਨੇ ਵੇਚ ਵੇਚ ਖਾ ਲਏ ਆ ਡੰਗਰ ਆ ਇੰਤਕ ਕਦੀ ਦੁੱਧ ਦਾ ਪੈਸਾ ਡੋਨੇਸ਼ਨ ਮਤਲਬ ਕਿ ਇੱਥੇ ਨਹੀਂ ਆਇਆ ਰਵੀਨੰਦਾ ਜੀ ਦੇ ਘਰ ਸਿੱਧੇ ਦੁੱਧ ਦੇ ਪੈਸੇ ਜਾਂਦੇ ਰਹੇ ਆ ਰਵੀਨੰਦਾ ਜੀ ਨੂੰ ਪੁੱਛਿਓ ਕਿ ਅੱਜ ਤੱਕ ਕਦੀ ਇਧਰ ਦੀ ਇਟ ਇਧਰ ਕੀਤੀ ਆ ਬਸ ਨੋਟ ਚੁੱਕਣ ਆ ਜਾਂਦੇ ਜੇ ਕਦੀ ਇਟ ਇੱਕ ਇੱਕ ਬੰਦੇ ਨੂੰ ਤੁਸੀਂ ਰਵੀਨੰਦਾ ਨੂੰ ਵੇਖਿਆ ਕਿ ਜੀ ਇੱਥੇ ਤੁਸੀਂ ਦੱਸੋ ਤੁਸੀਂ ਪ੍ਰੈਸਰ ਬੋਲ ਰਹੇ ਹੋ ਇਹਨਾਂ ਨੇ ਵੇਖਿਆ ਕਦੀ ਸੇਵਾ ਕਰਨ ਆਇਆ ਹੋਇਆ ਕੋਈ ਕੁਝ ਕਰਨ ਹਾਂ ਜਦੋਂ ਕੋਈ ਕਬਜ਼ਾ ਲੈਣਾ ਹੈ ਜਾਂ ਕੋਈ ਪੈਸੇ ਖਾਣੇ ਆ ਫਿਰ ਆ ਜਾਣਾ ਇਸ ਬੰਦੇ ਨੇ ਜਾਂ ਪ੍ਰੈਸ ਕਾਨਫਰੰਸ ਕਰਨੀ ਤਾਂ ਆ ਜਾਣਾ ਠੀਕ ਆ ਜੀ ਅੱਜ ਮੇਰੀ ਬੇਨਤੀ ਸੁਣ ਲੋ ਪ੍ਰਸ਼ਾਸਨ ਉਹਨਾਂ ਦਾ ਨਾਲ ਆਇਆ ਹੈ ਪ੍ਰਸ਼ਾਸਨ ਕਿਉਂ ਕੌਣ ਨਾਲ ਆ ਮੇਰੀ ਇੱਕ ਬੇਨਤੀ ਸੁਣੋ ਪੁਲਿਸ ਨੇ ਕਮਲਸ ਤੁਹਾਨੂੰ ਮੈਂ ਕਹਿਣਾ ਕੀ ਪਿਆ ਮਾ ਪੁਲਿਸ ਕਬਜ਼ਾ ਨਹੀਂ ਕਰਾ ਸਕਦੀ ਕੋਰਟ 'ਚ ਸਾਡਾ ਕੇਸ ਚੱਲ ਰਿਹਾ ਆਲਰੇਡੀ ਠੀਕ ਆ ਪੁਲਿਸ ਕਬਜ਼ਾ ਨਹੀਂ ਕਰਾ ਸਕਦੀ ਇੱਕ ਮਿੰਟ ਡਾਕੂਮੈਂਟ ਮੇਰੀ ਗੱਲ ਸੁਣੋ ਡਾਕੂਮੈਂਟ ਇਹਨੂੰ ਕਾ ਦਿਖ ਕਰੋ ਅਈ ਖਾਲੀ ਕਰ ਦਾਂਗੇ ਵਿਸ਼ਾਲ ਜੀ ਸਰਕਾਰ ਦੇ ਨੁਮਾਇੰਦੇ ਹੋ ਤੁਸੀਂ ਕੀ ਗੱਲ ਹੈ ਪੇਸ਼ੀ ਚੱਲਦੀ ਹੈ ਹਾਂਜੀ ਸਰਕਾਰ ਦੇ ਨੁਮਾਇੰਦੇ ਬਿਲਕੁਲ ਸਾਡੀ ਚੱਲਦੀ ਤੜੀ ਖਲੋਤੇ ਇੱਥੇ ਆਣ ਕੇ ਹੁਣ ਵੇਖੋ ਬੀਬੀ ਨੇ ਇਹਨਾਂ ਨੂੰ ਬੁਲਾਇਆ ਮੈਡਮ ਲక్ష్ਮੀ ਕਾਂ ਚਾਵਲਾ ਜੀ ਨੇ ਠੀਕ ਆ ਬੁਲਾਇਆ ਉਹਨਾਂ ਦਾ ਪੱਕ ਸੁਣਿਆ ਸਾਡੇ ਨੂੰ ਕਿਉਂ ਨਹੀਂ ਪੁੱਛਿਆ ਗਿਆ ਡਾਕਟਰ ਰਕੇਸ਼ ਉਹਨਾਂ ਦਾ ਪੀਏ ਠੀਕ ਆ ਇਹ ਕੀ ਕਰਨ ਇੱਥੇ ਆਇਆ ਵਾ ਇਹਦਾ ਕੀ ਲੈਣ ਦੇਣ ਇੱਥੇ ਪਹਿਲਾਂ ਮੈਨੂੰ ਦੱਸੋ ਗਾਉਂ ਚਾਲਾ ਦੇ ਵਿੱਚ ਠੀਕ ਆ ਇਹ ਸਿਰਫ ਪਿਛਲੀ ਵਾਰੀ ਵੀ ਸਾਡਾ ਕੀ ਕੀਤਾ ਗਿਆ ਸੀ ਇਹ ਕਹਿੰਦੇ ਸੀ ਵੀ ਇੱਥੇ ਚੂੜਿਆਂ ਨੂੰ ਕਬਜ਼ਾ ਨਹੀਂ ਕਰਨ ਦੇਣਾ ਉਹ ਕਹਿੰਦੇ ਆ ਇੱਕ ਮਿੰਟ ਨੂੰ ਫੋਨ ਆਇਆ ਇੱਥੇ ਗਊਆਂ ਨੂੰ ਪੱਠੇ ਨਹੀਂ ਪਏ ਕੋਈ ਨਹੀਂ ਮਤਲਬ ਇਹ ਗਾ ਜੀ 3 ਦਿਨ ਬਾਅਦ ਨੂੰ ਪਤਾ ਲੱਗਿਆ ਦੱਸੋ ਨਾ ਕਹਿੰਦੇ 3 ਦਿਨ ਬਿਲਕ ਬਿਲਕਦੀਆਂ ਪੀਆਂ ਪਹਿਲੇ ਦਿਨ ਕਿਉਂ ਨਹੀਂ ਫਿਰ ਆਏ 3 ਦਿਨ ਇੱਥੇ ਨਹੀਂ ਸੀ ਫਿਰ ਪਹਿਲੇ ਦਿਨ ਆਉਂਦੇ ਨਾ ਸਾਨੂੰ ਪਹਿਲਾਂ ਵੀ ਏਤੋ ਉਠਾਉਣ ਦੀ ਕੋਸ਼ਿਸ਼ ਕੀਤੀ ਗਈ ਪਹਿਲਾਂ ਵੀ ਜਾਤੀ ਸ਼ੂਜੇ ਸ਼ਬਦ ਕਹੇ ਗਏ ਲੋਰੀਗੜ ਥਾਣੇ 'ਚ ਕੰਪਲੇਨਟ ਕਰਾਈ ਗਈ ਠੀਕ ਆ ਪਹਿਲਾਂ ਇਹਨਾਂ ਦੇ ਪ੍ਰਧਾਨ ਸੀ ਦੀਪਕ ਡਰਾਲ ਉਦੋਂ ਇਹ ਗੱਲ ਹੋਈ ਪਹਿਲਾਂ ਵੀ ਕੰਪਲੇਟ ਇੱਥੇ ਕਰਾਈ ਗਈ ਠੀਕ ਆ ਉਸ ਤੋਂ ਬਾਅਦ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਫਿਰ ਇਹਨਾਂ ਨੇ ਕਿਹਾ ਚਲੋ ਤੁਹਾਡੇ ਕੋਲ ਮਾਫੀ ਮੰਗਾਉਣ ਦੇ ਛੱਡ ਦਿਓ ਠੀਕ ਆ ਇਹ ਚਾਹੁੰਦੇ ਆ ਕਿ ਸਾਡੀ ਮਤਲਬ ਜੋ ਵੀ ਸਾਡੀ ਕੌਮ ਇੱਥੇ ਉਹ ਨਾ ਸੇਵਾਗਾਰ ਅੱਗੇ ਨਾ ਵਧੇ ਸੇਵਾ ਨਾ ਕਰ ਸਕੇ ਠੀਕ ਆ ਸ਼ੁਰੂ ਤੋਂ ਇਹ ਕਟੜਬੰਥੀਆਂ ਬਿਖਾਉਂਦੇ ਰਿਹਾ ਸਾਡੇ ਨਾਲ ਅੱਜ ਵੀ ਇਹੀ ਭੇਤਭਾਵ ਕਰ ਰਹੇ ਆ ਤਾਂ ਹੁਣ ਇਹਨਾਂ ਦਾ ਭੇਤਭਾਵ ਅਸੀਂ ਚੱਲਣ ਨਹੀਂ ਦੇਵਾਂਗੇ ਸਾਰਾ ਆਪਣਾ ਸਮਾਜ ਇਕੱਠਾ ਕਰੇ ਬਿਲਕੁਲ ਸਮਾਜ ਇਕੱਠਾ ਪੜਾ ਕਰਾਂਗੇ ਜੋ ਜਿੱਦਾਂ ਹੋਏ ਜੇ ਸਾਨੂੰ ਜਾਮ ਲਾਣੇ ਤੇ ਧਰਨੇ ਲਾਣੇ ਬੇ ਸਭ ਕੁਝ ਲਾਵਾਂਗੇ